ਪੰਜਾਬ ਵਿੱਚ ਆਮ ਆਦਮੀ ਪਾਰਟੀ ਨੇ 2027 ਦੀਆਂ ਚੋਣਾਂ ਲਈ ਤਿਆਰੀ ਖਿੱਚ ਲਈ ਹੈ ਦੱਸਦੀ ਹੈ ਕਿ ਆਮ ਆਦਮੀ ਪਾਰਟੀ ਨੇ ਆਪਣੇ ਸੰਗਠਨ ਦਾ ਵਿਸਤਾਰ ਕੀਤਾ ਹੈ ਹੁਣ ਹੋਰ ਵਿੰਗਾਂ ਦੀ ਤਰ੍ਹਾਂ ਐਸੀ ਵਿੰਗ ਵੀ ਬਣਾਇਆ ਗਿਆ ਹੈ ਦੱਸਦੇ ਕਿ ਸਾਬਕਾ ਵਿਧਾਇਕ ਤੇ ਫਤੇਗੜ ਸਾਹਿਬ ਤੋਂ ਲੋਕ ਸਭਾ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਸਿੰਘ ਨੂੰ ਐਸਪੀ ਵਿੰਗ ਦਾ ਪ੍ਰਧਾਨ ਬਣਾਇਆ ਗਿਆ ਹੈ ਜਾਣਕਾਰ ਅਨੁਸਾਰ ਪਾਰਟੀ ਨੇ ਪੂਰੀ ਰਣਨੀਤੀ ਨਾਲ ਐਸੀ ਵਿੰਗ ਦਾ ਸੰਗਠਨ ਕੀਤਾ ਹੈ ਦੁਆਬਾ ਮਾਝਾ ਮਾਲਵਾ ਸੈਂਟਰਲ ਮਾਲਵਾ ਪੂਰਬੀ ਅਤੇ ਮਾਲਵਾ ਪੱਛਮੀ ਵਿੱਚ 11 ਸੂਬਾ 77 ਨਿਯੁਕਤ ਕੀਤੇ ਗਏ ਹਨ ਜਦੋਂ ਕਿ ਸਾਰੇ 23 ਜ਼ਿਲ੍ਹਿਆਂ ਲਈ ਇੰਚਾਰਜ ਵੀ ਨਿਯੁਕਤ ਕੀਤੇ ਗਏ ਹਨ ਇਸ ਤੋਂ ਪਹਿਲਾਂ ਪਾਰਟੀ ਵੱਲੋਂ ਸਾਰੇ ਵਿੰਗ ਬਣਾਏ ਜਾ ਚੁੱਕੇ ਹਨ ਇਸ ਦੇ ਨਾਲ ਹੀ ਬੋਰਡਾਂ ਤੇ ਕਾਰਪੋਰੇਸ਼ਨਾਂ ਦੇ ਚੇਅਰਮੈਨ ਡਾਇਰੈਕਟਰ ਵੀ ਨਿਯੁਕਤ ਕੀਤੇ ਗਏ ਹਨ ਸ਼੍ਰੋਮਣੀ ਕਾਂਗਰਸ ਵੱਲੋਂ ਮੋਗਾ ਵਿੱਚ 1 ਸਤੰਬਰ ਨੂੰ ਫਤਿਹ ਰੇਲੀ ਕੀਤੀ ਜਾਵੇਗੀ ਇਹ ਰੈਲੀ ਪੰਜਾਬ ਸਰਕਾਰ ਵੱਲੋਂ ਲੈਂਡ ਪੋਲਿੰਗ ਪਾਲਸੀ ਵਾਪਸ ਲੈਣ ਦੇ ਸੰਬੰਧ ਵਿੱਚ ਕੀਤੀ ਜਾਵੇਗੀ ਇਸ ਸੰਬੰਧੀ ਸ਼੍ਰੋਮਣੀ ਕਾਦਮ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਜ਼ਾਹਰਾਨ ਕੀਤਾ ਸੀ ਦੱਸਦੇ ਕਿ ਇਸ ਤੋਂ ਪਹਿਲਾਂ ਪਾਰਟੀ ਨੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ ਕਿ ਜੇਕਰ ਪਾਲਸੀ ਵਾਪਸ ਨਹੀਂ ਕੀਤੀ ਤਾਂ ਉਹ ਸਰਕਾਰ ਬੁੱਧ ਮਹਾਲੀ ਵਿੱਚ ਪੱਕਾ ਮੋਰਚਾ ਲਗਾਉਣਗੇ ਪਰ ਜਦੋਂ ਪੰਜਾਬ ਸਰਕਾਰ ਨੇ ਲੈਂਡ ਪੋਲਿੰਗ ਪਾਲਸੀ ਵਾਪਸ ਲੈ ਲਈ ਉਦੋਂ ਤੋਂ ਹੀ ਇਹ ਮੋਰਚਾ ਰੱਦ ਕਰ ਦਿੱਤਾ ਗਿਆ ਸੁਖਬੀਰ ਬਾਦਲ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਦੀ ਗਵਾਈ ਵਾਲੀ ਸਰਕਾਰ ਨੇ ਦਿੱਲੀ ਦੇ ਲੁਟੇਰਿਆਂ ਨਾਲ ਮਿਲ ਕੇ ਲੈਂਡ ਪੋਲਿੰਗ ਸਕੀਮ ਰਾਹੀਂ ਪੰਜਾਬ ਦੀ 60000 ਏਕੜ ਤੋਂ ਵੱਧ ਜ਼ਮੀਨ ਉਪਜਾਊ ਜ਼ਮੀਨ ਹੜਪਣ ਦੀ ਕੋਸ਼ਿਸ਼ ਕੀਤੀ ਇਸ ਦਾ ਉਦੇਸ਼ ਲਗਭਗ 30 ਕਰੋੜ ਰੁਪਏ ਦਾ ਊਟਾਲਾ ਕਰਨਾ ਸੀ ਪੰਜਾਬ ਦੇ ਮੌਸਮ ਦੀ ਵੱਡੀ ਅਪਡੇਟ ਸਾਹਮਣੇ ਆਈ ਹੈ ਦਰਅਸਲ ਪੰਜਾਬ ਦੇ ਮੌਸਮ ਵਿੱਚ ਇੱਕ ਵਾਰ ਫਿਰ ਵੱਡਾ ਬਦਲਾਅ ਦੇਖਣ ਨੂੰ ਮਿਲੇਗਾ ਤੇ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ ਇਸ ਦੌਰਾਨ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਹਨ ਮੌਸਮ ਵਿਭਾਗ ਵੱਲੋਂ 17 18 ਤੇ 19 ਤਾਰੀਖ ਨੂੰ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਪੈਣ ਦਾ yellow alert ਜਾਰੀ ਕੀਤਾ ਗਿਆ ਹੈ ਤਾਜ਼ਾ ਜਾਣਕਾਰੀ ਮੁਤਾਬਕ ਮੌਸਮ ਵਿਭਾਗ ਵੱਲੋਂ ਬਾਂਸਾ ਸੰਗਰੂਰ ਪਟਿਆਲਾ ਵਿੱਚ ਦਰਮਿਆਨੀ ਮੀਂਹ ਪੈਣ ਦੇ ਨਾਲ ਨਾਲ ਸਮਾਨੀ ਬਿਜਲੀ ਅਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਗਈ ਹੈ ਇਸ ਦੇ ਨਾਲ ਹੀ ਲੁਧਿਆਣਾ ਫਤਿਹਗੜ੍ਹ ਸਾਹਿਬ ਰੂਪਨਗਰ ਸ਼ਹੀਦ ਭਗਤ ਸਿੰਘ ਨਗਰ ਹੁਸ਼ਿਆਰਪੁਰ ਵਿੱਚ ਹਲਕਾ ਮੀਂਹ ਪੈਣ ਦੀ ਸੰਭਾਵਨਾ ਹੈ ਅਕਾਲੀ ਦਲ 21 ਹੈ 21 ਰਹੂਗਾ ਕਦੇ ਵੀ ਅਕਾਲੀ ਦਲ ਦੋ ਪੰਜਾਬ ਚ ਨਾਕਾਮਜੋ ਹੋਇਆ ਜਿਦਾ ਇੰਨਾ ਪਿਛਲੀ ਹਿਸਟਰੀ ਵੜ ਲਓ ਸਾਰੇ ਅਕਾਲੀ ਦਲ ਤਾਂ ਹਮੇਸ਼ਾ ਹੀ ਸੀਸਾਤ ਰਹੇ ਆ ਪੰਜਾਬ ਦੇ ਵਿੱਚ ਕਦੇ ਵੀ ਨਹੀਂ ਘਟੇ ਛੋਟੇ ਛੋਟੇ ਅਕਾਲੀ ਦਲ ਤਾਂ ਪਹਿਲਾਂ ਵੀ ਕਈ ਰਹੇ ਆ ਮਾਨ ਸਾਹਿਬ ਹੋਰ ਆ ਵੀ ਆਪਣੇ ਰਵਿੰਦਰ ਜੀ ਦਾ ਵੀ ਚੱਲੀ ਜਾਂਦਾ ਵਾਪੇ ਰੋਡੇ ਵਾਲਾ ਦਾ ਵੀ ਚੱਲੀ ਜਾਂਦਾ ਹੁਣ ਅਮਰਪਾਲ ਨੇ ਬਣਾ ਲਿਆ ਕਾਲੀ ਨਾਲ ਇਹ ਕਿੰਨੇ ਬਣੇ ਹੋਰ ਵੀ ਹੈਗੇ ਬਣੇ ਵੇ ਇਹ ਬਣਦੇ ਰਹਿੰਦੇ ਨੇ ਹਲਾਤ ਨਾਲ ਸਰਕਾਰਾਂ ਬਣਾਉਂਦੇ ਰਹਿੰਦੀਆਂ ਨੇ ਵੱਖਰੇ ਫੁੱਟਪਾਥ ਦੀ ਬਾਰੇ ਨਹੀਂ ਪੀਰਣੇ ਸ਼ੁਰੂ ਕਰ ਗਿਆ ਤੁਹਾਨੂੰ ਵੀ ਸਾਧਨ ਤੋਂ ਹੋਏ ਨਹੀਂ ਪਹਿਲਾ ਵਾਲੇ ਵੀ ਸਾਡੇ ਚੋਂ ਹੀ ਗਏ ਸੀ ਜਿੰਨੇ ਹੁਣ ਤਾਂ ਹੀ ਬਣਿਆ ਉਹ ਸਾਡੇ ਚੋਂ ਹੀ ਗਏ ਆ ਜੇ ਕਾਂਗਰਸ ਅੱਡ ਬਣੂ ਤਾਂ ਕਾਂਗਰਸ ਚ ਜਾਊਗਾ ਜੇ ਕਾਲੀ ਦਲ ਬਣੂ ਤਾਂ ਸਾਡੇ ਚ ਰੁਸੱਸ ਕੇ ਜਾਂਦੇ ਉਹਦੇ ਕਿਸੇ ਨਾ ਕਿਸੇ ਕਾਰਨ ਕਰਕੇ ਉਹ ਦੇਖੋ ਨਾਮ ਬੰਦੀ ਕਰਨਾ ਤਾਂ ਹਰ ਬੰਦੇ ਦਾ ਹੱਕ ਹੈ ਪਰ ਇਸ ਵੇਲੇ ਜਿੰਨੇ ਵਰਕਰ ਆ ਜਿੱਦਾਂ ਸਿਸਟਮ ਆ ਸਾਰਾ ਉਹ ਕਾਲੀ ਦਲ ਦੇ ਨਾਲ ਹੀ ਆ ਮੈਨੂੰ ਨਹੀਂ ਲੱਗਦਾ ਕਿਸੇ ਦੇ ਹੋਰ ਇੱਥੇ ਪੈਰ ਲੱਗਣਗੇ ਨਹੀਂ ਮੈਨੂੰ ਨਹੀਂ ਲੱਗਦਾ ਕੋਈ ਚੋਣ ਨਿਸ਼ਾਨ ਕੋਈ ਨਹੀਂ ਨਾ ਰਾਸਟਰ ਵੀ ਨਹੀਂ ਮੈਂ ਕਹਿ ਦੇਣਾ ਸਵੇਰੇ ਮੈਂ ਭਗਵੰਤ ਮਾਨ ਦੀ ਕੁਰਸੀ ਤੇ ਬੈਠਣਾ ਮੈਨੂੰ ਬਹਨ ਦੇ ਦੇ ਇੱਕ ਡੈਮੋਕ੍ਰੈਟਿਕ ਸਿਸਟਮ ਹੈ ਉਹ ਚੁਣੀ ਹੋਈ ਸਰਕਾਰ ਹੈ 27 ਦਿਨ ਰਹੂਗੀ ਉਸ ਤੋਂ ਬਾਅਦ ਲੋਕ ਫੇਰ ਚੁਣਨਗੇ ਇਹ ਵੀ ਸਿਸਟਮ ਜਿਹੜਾ ਚੋਣ ਨਿਸ਼ਾਨ ਦਾ ਹੈ ਤੇ ਸ਼੍ਰੋਮਣੀ ਕਮੇਟੀ ਦਾ ਤੇ ਕਾਲੀ ਦਲ ਦੇ ਦਫਤਰ ਦਾ ਇਹ ਵੀ ਇਹ ਸਿਸਟਮ ਹੈ ਸ਼੍ਰੋਮਣੀ ਕਮੇਟੀ ਹੈ ਅੱਜ ਸਾਡੇ ਕੋਲੇ ਆ ਪੂਰੀ ਮੈਜੋਰਟੀ ਦੇ ਨਾਲ ਕੱਲ ਨੂੰ ਬੋਟਾਂ ਪਹਿਣਗੀਆਂ ਜਦੋਂ ਵੀ ਪਹਿਣਗੀਆਂ ਉਦੋਂ ਕੋਈ ਜਿੱਤੇ ਜੇ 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 ਮਰਜੀ ਅਸੀਂ ਵੀ ਦੁਬਾਰਾ ਜਿੱਤ ਸਕਦੇ ਆ ਕੋਈ ਹੋਰ ਵੀ ਜਿੱਤ ਸਕਦਾ ਉਹਦੇ ਆਪੇ ਜਿਹੜਾ ਇਹ ਹੈਗਾ ਦਫਤਰ ਦਾ ਤੇ ਇਹ ਹੈਗਾ ਸਿਸਟਮ ਸੰਵਿਧਾਨ ਦਾ ਸੰਵਿਧਾਨ ਦੇ ਮਤਾਬਕ ਜੇ ਕੋਈ ਪਾਰਟੀ ਦੋ ਫਾੜ ਹੋ ਜੇ ਨਾ ਜਲਦੀ ਜਲਦੀ ਉਹਦੇ ਉੱਤੇ ਵਿਚਾਰ ਕਰ ਸਕਦਾ ਚੋਣ ਕਮਿਸ਼ਨ ਪਰ ਜਿਵੇਂ ਸ਼ਿਵ ਸੈਹਰਾ ਹੋਈ ਸੀ ਮਹਾਰਾਸ਼ਟਰ ਦੇ ਵਿੱਚ ਉਹਨਾਂ ਐਮਪੀ ਵੀ ਜਾਦੇ ਚਲੇ ਗਏ ਸੀ ਐਮਐਲਏ ਵੀ ਜਾਦੇ ਚਲੇ ਗਏ ਸੀ ਡੈਲੀਗੇਟ ਵੀ ਜਾਦੇ ਚਲੇ ਗਏ ਸੀ ਉਹ ਜਲਦੀ ਜਲਦੀ ਪਾਰਟੀ ਦੋ ਫਾੜ ਹੋਈ ਸੀ ਅਸੀਂ ਤਾਂ ਜਲਦੀ ਜਲਦੀ ਸਾਡੀ ਪਾਰਟੀ ਤਾਂ ਦੋ ਫਾੜ ਹੋਈ ਹੀ ਨਹੀਂ ਸਾਡੇ ਤਾਂ ਇਕੱਠੇ ਡੈਲੀਗੇਟ ਤੇ ਉਹਨਾਂ ਨੇ ਆਪ ਦੇ ਡੈਲੀਗੇਟ ਭਰਤੀ ਕੀਤੇ ਉਹਨਾਂ ਦੀ ਅਡ ਭਰਤੀ ਹੈ ਸਾਡੀ 10 ਰੁਪਏ ਪ੍ਰਤੀ ਪਰਚੀ ਹੈ ਉਹਨਾਂ ਦੀ ਮੁਕਤ ਹੈ ਉਹ ਤਾਂ ਸਾਰਾ ਕੰਮ ਹੀ ਵੱਖਰਾ ਹੈ ਸਾਰਾ ਚੀਜ਼ ਹੀ ਵੱਖਰੀ ਹੈ ਸੋ ਸਾਨੂੰ ਨਾ ਚੋਂਡ ਸ਼ਾਮ ਦਾ ਕੋਈ ਸਾਥ ਕੋਲ ਸਕਦਾ ਉਹ ਗਲਤ ਕਹਿੰਦੇ ਨੇ ਜੇ ਕਿਸੇ ਨੂੰ ਕਹਿੰਦੇ ਆ ਨਾ ਸਾਡਾ ਕੋਈ ਦਫ਼ਤਰ ਖੋ ਸਕਦਾ ਜਿਹੜੇ ਉੱਪਰ ਤਾਂ ਪਾ ਕੇ ਪਾ ਕੇ ਪਿੱਛਲੇ ਰਹਾ ਹੱਥ ਜੋੜ ਕੇ ਗਿਆ ਇਸ ਮੈਨੂੰ ਵਾਪਸ ਆਇਆ ਹਬਤ ਕਿਉਂ ਹੋਈਏ 2027 ਦੇ ਸਰਕਾਰ ਬਣ ਗਈ ਕਿ 2027 ਦੇ ਸਰਕਾਰ ਬਣਾਉਣ ਲਈ ਕੋਈ ਮੋਚ ਕਰ ਰਹੇ ਹੋ ਸੋਨਾ ਤੱਕ ਵੀ ਦਿਵਾ ਰਹੇ ਤੁਸੀਂ ਕਿਉਂਕਿ ਤੁਹਾਡੇ ਚ ਗਏ ਹੋਰੀ ਹੋਣੇ ਗਏ ਆ ਕਹਿੰਦਾ ਅਸੀਂ ਸਰਕਾਰ ਬਣਾਉਣ ਦੇ ਖਾਤਰ ਅਪਰੋਚ ਨਹੀਂ ਕਰ ਰਹੇ ਸਰਕਾਰ ਤਾਂ ਸਾਡੀ ਲੋਕਾਂ ਨੇ ਬਣਾਉਣੀ ਆ ਲੋਕ ਪੜਾ ਦੇਣਗੇ ਸਰਕਾਰ ਦੇ ਖਾਤਰ ਅਸੀਂ ਕਿਤੇ ਵੀ ਅਪਰੋਚ ਨਹੀਂ ਕਰ ਰਹੇ ਤੁਹਾਨੂੰ ਦੱਸ ਦਈਏ ਗੱਲ ਅਸੀਂ ਪੰਜਾਬ ਨੂੰ ਤਕੜਾ ਵੇਖਣਾ ਚਾਹੁੰਦੇ ਹਾਂ ਅਸੀਂ ਕਾਲੀ ਦਲ ਨੂੰ ਤਕੜਾ ਵੇਖਣਾ ਚਾਹੁੰਦੇ ਹਾਂ ਉਸ ਖਾਤਰ ਅਸੀਂ ਹਰਥਾਂ ਜਾਣ ਨੂੰ ਪਿਆਰ ਹੈ ਸਰਕਾਰ ਸਾਡੇ ਵਾਸਤੇ ਵੱਡੀ ਨਹੀਂ ਪੰਜਾਬ ਤੇ ਪਾਰਟੀ ਵੱਡੀ ਹੈ ਸਾਡੇ ਵਾਸਤੇ ਜਿਹੜਾ ਜਿੱਥੋਂ ਤੱਕ ਤੁਸੀਂ ਕਹਿੰਦੇ ਵੀ ਉੱਥੇ ਬਾਫੀ ਦੀ ਗੱਲ ਆ ਬਾਲ ਸਾਹਿਬ ਦੀ ਬਾਲ ਸਾਹਿਬ ਨੇ ਕਾਲ ਤੱਕ ਸਭ ਤੇ ਮਾਫੀ ਮੰਗ ਲਈ ਭਾਵੇਂ ਉਹਨਾਂ ਨੇ ਕੋਈ ਗਰਾਹ ਕੀਤੇ ਵੀ ਨਹੀਂ ਸੀ ਉਹਨਾਂ ਦੀ ਵੀ ਮੰਗ ਲਈ ਉਹ ਤਾਂ ਮੈਂ ਜਾ ਕੇ ਉਹਨਾਂ ਨੇ ਉਦੋਂ ਵੀ ਸਾਰੀ ਪਾਰਟੀ ਦੀ ਰੈਅ ਸੀ ਜੀ ਇੱਕ ਅਪੀਲ ਤੁਸੀਂ ਹੋਰ ਕਰ ਦਿਓ ਵੀ ਕੋਈ ਹਰਜ ਨਹੀਂ ਹੈਗਾ ਆਪਾਂ ਅਪੀਲ ਕਰ ਦਈਏ ਤਾਂ ਕਿ ਲੋਕਾਂ 'ਚ ਆਪਣੀ ਗੱਲ ਨਾ ਜਾਵੇ ਵੀ ਆਪਾਂ ਪਹਿਲ ਨਹੀਂ ਕਰਦੇ ਪਹਿਲ ਆਪਣਾ ਕਰਨ ਦਾ ਹੱਕ ਹੈ ਆਪਾਂ ਵੱਡੀ ਪਾਰਟੀ ਹੈ ਵੱਡੀ ਪਾਰਟੀ ਦਾ ਰਾਈਟ ਹੁੰਦਾ ਵੱਡੇ ਭਰਾ ਦਾ ਰਾਈਟ ਹੁੰਦਾ ਛੋਟੇ ਨੂੰ ਕਹਦੇ ਵੀ ਆ ਜਾ ਜੇ ਕੋਈ ਗੱਲ ਹੋ ਗਈ ਰਸ ਰਸ ਗਿਆ ਤੇ ਆ ਜਾ ਤਾ ਆਪਾਂ ਇਸ ਕਰਕੇ ਪ੍ਰਧਾਨ ਜੀ ਨੂੰ ਉਸ ਤੇ ਕਰੀਤੀ ਅਪੀਲ ਕਰਦੀ ਬੇਨਤੀ ਕੀਤੀ ਸੀ ਉਹਨਾਂ ਦੇ ਨਾਲ ਮਾਫੀ ਵੀ ਮੰਗ ਲਈ ਦੁਬਾਰਾ ਹੱਥ ਜੋੜ ਕੇ ਚਲੋ ਯਾਰ ਜੇ ਕੋਈ ਮੈਥੋ ਗਲਤੀ ਹੋ ਗਈ ਤੁਸੀਂ ਆ ਜਾਓ ਤੇ ਮੇਰੀ ਸਮਝ ਤਾਂ ਆਪਣੇ ਪਿੰਡਾਂ 'ਚ ਵੀ ਵੇਖੋ ਝਗੜੇ ਪੈ ਜਾਂਦੇ ਆ ਗਵੰਡੀਆਂ ਦੇ ਪੈ ਜਾਂਦੇ ਆ ਭਰਾਵਾਂ ਦੇ ਪੈ ਜਾਂਦੇ ਆ ਸ੍ਰੀਕੇ ਜੀ ਪੈ ਜਾਂਦੇ ਆ ਜਦੋਂ ਇੱਕ ਦਿਨ ਆ ਕੇ ਮਾਫੀ ਮੰਗ ਲੈਂਦੀ ਆ ਫਿਰ ਦੂਜਿਆਂ ਦੇ ਛੱਡੋ ਯਾਰ ਹੁਣ ਬੁੱਕ ਗਿਆ ਕੰਮ ਹੁਣ ਮਾਫੀ ਮੰਗੇਗੇ ਇਦੋਂ ਦਾ ਕੋਈ ਲੜਾਈ ਨਹੀਂ ਸੋ ਅ ਹੁਣ ਵੀ ਅਪੀਲ ਕਰਦਿਆ ਕਿ ਆਜੋ ਇੱਥੇ ਇਕੱਠੇ ਹੋ ਕੇ ਸਾਰਾ ਕੋਈ ਫਾਇਦਾ ਜਿਹੜੀ ਇਹ ਲੜਾਈ ਹੈ ਇਹਦੇ ਨਾਲ ਥੋੜਾ ਤਾਂ ਵਟਿਆ ਨਹੀਂ ਜਾਣਾ ਡੱਕਾ ਹੀ ਕੱਖ ਵੀ ਨਹੀਂ ਵਟਿਆ ਜਾਣਾ ਤੁਸੀਂ ਅਕਾਲੀ ਦਲ ਦਾ ਨੁਕਸਾਨ ਥੋੜਾ ਬਹੁਤਾ ਕਰ ਸਕਦੇ ਆ ਜਿਵੇਂ ਟੌੜਾ ਸਾਹਿਬ ਆਡੋਗੇ ਸੀ ਸਾਥੋ 2002 ਚ ਉਦੋਂ ਸਾਡਾ ਨੁਕਸਾਨ ਹੋ ਗਿਆ 12 13 ਸੀਟਾਂ ਉਹਨਾਂ ਕਰਕੇ ਸੀ ਹਰ ਗਏ 8 ਸੀਟਾਂ ਤੇ ਸਾਡੀ ਸਰਕਾਰ ਰਹਿ ਗਈ ਸੀ ਬੰਦ ਹੋਣੀ ਸੋ ਉਹ ਸਾਡਾ ਥੋੜਾ ਬਹੁਤਾ ਹੋ ਸਕਦਾ ਉਹਦੇ ਨਹੀਂ ਸੀ ਐਕਟਿਵ ਰਮਾ ਗਿਆ ਲਾ ਸੋਚਾਂਗੇ ਸਾਰਾ ਕੁਝ ਪਰ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ ਜੇ ਤਾਂ ਉਹ ਦੂਜੀਆਂ ਪਾਰਟੀਆਂ ਨੂੰ ਤਕੜਾ ਕਰਨਾ ਚਾਹੁੰਦੇ ਆ ਕਾਂਗਰਸ ਵਗ ਜਿਹਨੇ ਬਹੁਤ ਅਨਸਾਰ ਕੀਤਾ ਹੁਣ ਤਾਂ ਪੰਜਾਬ ਦਾ ਉਹਨੂੰ ਤਖੜਾ ਕਰਨਾ ਚਾਹੁੰਦੇ ਫਿਰ ਤਾਂ ਉਹਨਾਂ ਨੂੰ ਮੁਬਾਰਕ ਉਹਨਾਂ ਦਾ ਕਾਰੀਦਾਨ ਜੇ ਉਹ ਪੰਜਾਬ ਦਾ ਭਲਾ ਚਾਹੁੰਦੇ ਪੰਜਾਬ ਦਾ ਭਲਾ ਚਾਹੁੰਦੇ ਫਿਰ ਆਓ ਬੈਠ ਕੇ ਕਿਹੜਾ ਮਸਲਾ ਕਿਹੜਾ ਆਪੇ ਹੀ ਹੋ ਜੂਗੀ ਆਪੇ ਹੀ ਹੋ ਜੂਗੀ ਲੋੜ ਹੀ ਨਹੀਂ ਕਹਿਣ ਦੀ ਪਤਾ ਹੀ ਹੁੰਦਾ ਆਪੇ ਹੋ ਜਾਂਦੀਆਂ ਹੁੰਦੀਆਂ ਜੇ ਹੁਣ ਵੋਟਾਂ ਅਸੀਂ ਵੜ ਲਾਂਗੇ ਇਹ ਤੇ ਫਿਰ ਵੱਧ ਕਿਵੇਂ ਹੋਊਗੀ ਤੁਸੀਂ ਵੀ ਸਿਆਣੇ ਆ ਪੱਤਰਕਾਰ ਤੁਸੀਂ ਦੱਸ ਦਿਓ ਕਿਹਦੀ ਵੱਧ ਹੋਊਗੀ ਕਿ ਜਿੱਥੇ ਵੀ ਹੈਗੀ ਹੈ ਤੇ ਜਿੱਥੇ ਕਿਹੜੀ ਦੇ ਰਿਵਿਊ ਦਾ ਰਾਰ ਨਹੀਂ ਉਹ ਇਹ ਇਹ ਤਾਂ ਇੱਕ ਵਾਰ ਹੀ ਆਏ ਸੀ ਇੱਕ ਵਾਰੀ ਬਸ ਇਹ ਨਹੀਂ ਆਉਣੇ ਜਦੋਂ 99 ਚ 12 ਆ ਗਈ ਬੜੀ ਚੜਾਈ ਸੀ ਨਾ ਮੁੜ ਕੇ ਨਹੀਂ ਆਇਆ ਇਹ ਇਹ ਹੀ ਹਾਲ ਇੰਦਾ ਦਾ ਇਹ ਨਹੀਂ ਆਉਣੇ ਕੋਈ ਕੋਈ ਬਖਰੇਵਾ ਨਹੀਂ ਐਵੇਂ ਆਕੜ ਦੀ ਗੱਲ ਹੈ ਹਾਂ ਹਾਉਮੇ ਹੈ ਕੋਈ ਮਸਲਾ ਹੀ ਨਹੀਂ ਹੈਗਾ ਕੋਈ ਜਦੋਂ ਕਹਿੰਦੇ ਜੇ ਕੋਈ ਮਸਲਾ ਤਾਂ ਆ ਜਾਓ ਉਸੇ ਹੱਲ ਕਰਨ ਦਾ ਤਿਆਰ ਕੋਈ ਗੱਲ ਦੱਸੋ ਅਸੀਂ ਮੰਨ ਲਾਂਗੇ ਤੁਹਾਨੂੰ ਕੋਈ ਜਿਹੜੀ ਤੁਹਾਡੀ ਜਾਇਜ਼ ਗੱਲ ਆ ਮੰਨਾਂਗੇ ਤੁਹਾਨੂੰ ਇਜਤਿਮਾਰ ਵੀ ਪੂਰਾ ਦੇਵਾਂਗੇ ਸਤਕਾਰ ਵੀ ਪੂਰਾ ਦੇਵਾਂਗੇ ਸਭ ਦੱਸੋ ਤਾਂ ਸਹੀ ਆ ਕੇ ਵੀ ਰੌਲਾ ਕੀ ਹੈ ਜੇ ਹੁਣ ਇੱਕੋ ਹੀ ਰੱਟ ਲਾਈ ਜਾਣਗੇ ਵੀ ਪ੍ਰਧਾਨ ਅਸਤੀਫਾ ਦੇਵੇ ਪ੍ਰਧਾਨ ਦੋ ਵਾਰੀ ਤਾਂ ਦੇ ਹਟਾ ਹੋਰ ਕਿੰਨੀ ਵਾਰ ਕਿ ਦੇਵੋ ਮੇਰਾ ਕਹਾ ਸਾਰੇ ਕਿਹਨੂੰ ਕੀ ਕਹਿ ਰਹੇ ਹੋ ਉਹ ਕਾਲੀਗਨ ਕਿ ਕਹਿੰਦਾ ਹੈ ਕਿ ਪ੍ਰਗਤੀਸਿ ਨੇ ਬਿਆਨ ਵੀ ਪਿਛਲੇ ਸਮੇਂ ਚਾਇਆ ਹੈ ਕਿ ਪੰਜਾਬ ਨੂੰ ਖਾਲੀਦਾਨ ਨੂੰ ਜੌਨਰ ਖਰਾਬ ਬਹੁਤ ਗੁੜੀ ਆ ਜੇ ਪੰਜਾਬ ਚ ਫਿਰ ਇਸ ਇਹ ਠੀਕ ਹੈ ਗੱਲ ਬਿਲਕੁਲ ਜਿਹੜੀ ਪੰਜਾਬ ਦੀ ਮਦਈ ਪਾਰਟੀ ਕਾਲੀਦਾਨਾ ਇਸ ਪਾਰਟੀ ਦਾ ਬਹੁਤ ਵੱਡਾ ਕਰਾਨੀ ਕੁਰਬਾਨੀਆਂ ਪਰ ਇਤਿਹਾਸ ਹੈ ਬੇਸੇ ਤਾਂ ਪੰਜਾਬ ਦੇ ਲੋਕਾਂ ਨੇ ਇਤਿਹਾਸ ਕਰਵਾਨੀਆਂ ਪਰਿਆ ਜਿੰਨੀਆਂ ਕਰਵਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ ਐਨੀਆਂ ਦੇਸ਼ ਦੇ ਕਿਸੇ ਹੋਰ ਬੰਦੇ ਨੇ ਨਹੀਂ ਦਿੱਤੀਆਂ ਚਾਹੇ ਮੁਗਲਾਂ ਵੇਲੇ ਲੈ ਲਓ ਚਾਹੇ ਅੰਗਰੇਜ਼ਾਂ ਵੇਲੇ ਲੈ ਲਓ ਚਾਹੇ ਦੇਸ਼ ਨੂੰ ਆਜ਼ਾਦ ਕਰਾਉਣ ਵੇਲੇ ਲੈ ਲਓ ਜੇ ਨੁਕਸਾਨ ਵੀ ਹੋਇਆ ਤਾਂ ਪੰਜਾਬ ਦਾ ਹੋਇਆ ਕਈ ਲੱਖ ਬੰਦਾ ਆਪਣਾ ਵਟਵਾਰੇ ਚ ਮਾਰਿਆ ਗਿਆ ਸੀ ਕਰੋੜਾਂ ਅਰਬਾਂ ਦੀ ਜਾਇਦਾਦ ਆਪਣੀ ਉੱਧਰ ਰਹਿ ਗਈ ਸਾਰੇ ਇਹ ਨੁਕਸਾਨ ਪੰਜਾਬੀਆਂ ਦਾ ਹੋਇਆ ਹਮੇਸ਼ਾ ਹੀ ਸੋ ਪੰਜਾਬੀ ਨੂੰ ਪੰਜਾਬ ਨੂੰ ਤੱਕਣਾ ਰੱਖਣਾ ਆਪਣਾ ਸਾਰਿਆਂ ਦੀ ਡਿਊਟੀ ਆ ਆਪਾਂ ਨੂੰ ਪੰਜਾਬ ਜੇ ਜਵਦਾ ਰਹੋ ਆਪਾਂ ਬਾਰਡਰ ਸਟੇਟ ਐ ਫਿਰ ਸਾਰਾ ਮੁਲਕ ਕੀ ਵਧੀਆ ਹੈਗਾ ਆਰਾਮ ਚੀਨ ਦੇ ਬਾਰਡਰ ਤੇ ਗੋਲੀ ਚੱਲਦੀ ਹੈ ਜਾਂ ਪਾਕਿਸਤਾਨ ਵਾਲੇ ਦੇ ਜੰਮੂ ਕਸ਼ਮੀਰ ਚ ਕੋਈ ਰੌਲਾ ਪੈਂਦਾ ਜੀ ਚਾਰ ਬੰਦੇ ਵਰਦੇ ਤੇ ਦੋ ਆਪਣੇ ਪੰਜਾਬ ਦੇ ਹੁੰਦੇ ਆ ਇਸ ਕਰਕੇ ਆਪਣੀਆਂ ਪੰਜਾਬ ਦੇ ਲੋਕਾਂ ਦੀਆਂ ਬਹੁਤ ਜ਼ਿਆਦਾ ਕੁਰਬਾਨੀਆਂ ਹੋਈਆਂ ਸੀ ਜੀ ਆਪ ਸਾਹਿਬ ਜੀ ਗਏ ਜੀ ਜੀ ਕੋਈ ਕੁਝ ਬਣਾਇਆ ਗਿਆ ਜਾ ਰਿਹਾ ਹੈ ਕਿ ਬਣਾ ਦੇ ਬਲੋ ਕਾਲੀ ਦਾਲ ਚ ਤਾਂ ਉਹ ਹੈ ਹੀ ਨਹੀਂ ਸੀਗਾ ਕਾਲੀ ਦਾਲ ਦਾ ਝਟਕਾ ਤਾਂ ਲੱਗੇ ਨਾ ਜੇ ਆਪਣੇ ਚ ਹੋਵੇ ਉਹ ਤਾਂ ਪਹਿਲਾਂ ਹੀ ਕਈ ਪਾਰਟੀਆਂ ਬਦਲ ਚੁੱਕਿਆ ਖਾਲਸਾ ਤਾਂ ਇਹ ਤੋਂ ਪਹਿਲਾਂ ਕਈ ਪਾਰਟੀਆਂ ਬਦਲ ਚੁੱਕਿਆ ਜੀ ਮੈਨੂੰ ਲੱਗਦਾ ਕਿ ਉਹ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਕਿਹੜੀ ਕਿਹੜੀ ਛੁੱਟ ਜਾਂਦਾ ਕਦੋਂ ਆ ਜਾਂਦਾ ਜਦੋਂ ਉਹ ਜਾਂਦਾ ਉਹ ਆਕਾਮੀਵਲ ਚੋਂ ਵੀ ਐਮਪੀ ਬਣਿਆ ਉਹ ਆਪ ਚੋਂ ਵੀ ਐਮਪੀ ਬਣਿਆ ਉਹ ਪਹਿਲਾਂ ਕੁਝ ਹੋਰ ਹੁੰਦਾ ਸੀਗਾ ਮੇਰਾ ਹੁੰਦਾ ਬੀਜੇਪੀ ਚੋਂ ਵੀ ਆ ਫਿਰ ਹੁਣ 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 ਬੀਜੇਪੀ ਚੋਂ ਗਿਆ ਤਾਜ਼ਾ ਬੀਜੇਪੀ ਚੋਂ ਗਿਆ ਮੇਰਾ ਮਤਲਬ ਗਿਣਤੀ ਨਹੀਂ ਪੰਜ ਛੀ ਪਾਰਟੀਆਂ ਦਾ ਤਾਂ ਆਪ ਨੂੰ ਪਤਾ ਹੀ ਬਦਲ ਹਟਿਆ ਤੇ ਜਿਹੜੇ ਬੰਦੇ ਦਾ ਇਹ ਕਰਤਾਰ ਆ ਵੀ ਰੋਜ਼ ਪਾਰਟੀਆਂ ਬਦਲਦਾ ਉਹ ਉਹਨਾਂ ਨੂੰ ਇਹਦੇ ਬੰਦੇ ਸੋ 100 ਦੇ ਹੋਣ ਸਾਡੇ ਤੇ ਜੇ ਇਹਦੇ ਬਾਰੇ ਲੈ ਕੇ ਚੱਲਣਗੇ ਫਿਰ ਤਾਂ ਚਿੱਲੇ ਹੀ ਪਿਆ ਕਰੀਦਾ ਇੱਕ ਦਿਨ ਗੱਲ ਹੋ ਜੰਦੀ ਕਿ ਭਾਜਪਾ ਜਨਰਲਸ ਨੇ ਹਟਾ ਹੋ ਗਿਆ ਕੋਈ ਹੈ ਉਹ ਨਹੀਂ ਤਾਂ ਕੋਈ ਖਸਮ ਹੋ ਜੁਦਾਤਾ ਦੋਨੇ ਪਾਰਟੀਆਂ ਨੇ ਕਰਨਾ ਇੰਦਰੋਂ ਸਾਡੇ ਪਾਰਟੀ ਪ੍ਰਧਾਨ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਨੂੰ ਪਤਾ ਵੀ ਹੋਣਾ ਹੈ ਨਹੀਂ ਹੋਣਾ ਉਹਨਾਂ ਨੇ ਕਰਨਾ ਜਦੋਂ ਕੋਈ ਗੱਲ ਚੱਲਦੀ ਹੋ ਤਾਂ ਉਹਨਾਂ ਨੂੰ ਪਤਾ ਹੋ ਮੈਨੂੰ ਨਹੀਂ ਪਤਾ ਵੀ ਚੱਲਦੀ ਹੈ ਕਿ ਨਹੀਂ ਚੱਲਦੀ ਸਾਡੇ ਚੋ ਕਿਸੇ ਨੂੰ ਨਹੀਂ ਪਤਾ ਹੋਣਾ ਨਹੀਂ ਸੁਣ ਲੋ ਨਾ ਗੱਲ ਤੇਰੀ ਕੁਚ ਚੌੜਿਆਂ ਵੀ ਮੈਂ ਉਹੀ ਗੱਲ ਤੇ ਆਉਂਦਾ ਸੀ ਤੂੰ ਕਾਹਲੀ ਕਿਉਂ ਕਰਦੇ ਉਹ ਉਹਨਾਂ ਦੇ ਘਰ ਉਧਰ ਦੋ ਬੰਦੇ ਨੇ ਮੋਦੀ ਸਾਹਿਬ ਤੇ ਸ਼ਾਹ ਜੀ ਉਹ ਦੋ ਬੰਦਿਆਂ ਦੀ ਗੱਲ ਚੱਲਣੀ ਹੈ ਹੋਰ ਤੀਜੇ ਦੀ ਉੱਥੇ ਵੀ ਕਿਸੇ ਦੀ ਨਹੀਂ ਚੱਲਣੀ ਜੇ ਤਿੰਨ ਬੰਦਿਆਂ ਦੀ ਗੱਲ ਮਿਲ ਗਈ ਸਾਡੇ ਜਿਹੜੇ ਕੋਈ ਨਿੱਕੀਆਂ ਮੋਟੀਆਂ ਗੱਲਾਂ 'ਚ ਵੱੱਤ ਭੇਦ ਨੇ ਉਹ ਨਿਬੜ ਗਏ ਤੇ ਬੈਠ ਕੇ ਹੋ ਗਈ ਕੋਈ ਵੀ ਚੀਜ਼ ਅਸੰਭਵ ਨਹੀਂ ਹੈਗੀ ਅਸੀਂ ਪਹਿਲਾਂ ਵੀ ਬਹੁਤ ਇਕੱਠਿਆਂ ਨੇ ਰਾਜ ਕੀਤਾ 67 'ਚ ਅਸੀਂ ਇਕੱਠਿਆਂ ਨੇ ਰਾਜ ਕੀਤਾ 77 'ਚ ਅਸੀਂ ਇਕੱਠਿਆਂ ਨੇ ਰਾਜ ਕੀਤਾ 97 'ਚ ਕੀਤਾ 7 'ਚ ਕੀਤਾ 12 'ਚ ਕੀਤਾ ਵਧੀਆ ਰਾਜ ਚੱਲਿਆ ਲੋਕਾਂ ਨੂੰ ਜਿੰਨੇ ਸੁੱਖ ਦੇ ਸਾਧਨ ਮਿਲੇ ਉਹ ਬੀਜੇਪੀ ਕਾਲੀਦਾਸ ਦੀ ਗਵਰਨਮੈਂਟ ਮਿਲੀ ਮਿਲੇ। ਫਿਰ ਮੇਰੀ ਇੱਕ ਆਪਣੀ ਸੋਚ ਹੈ ਪਾਰਟੀ ਦਾ ਸਾਰੀਆਂ ਪਤਾ ਹੀ ਆ ਸਰ ਸੈਂਟਰ ਬਿਨਾ ਹੁਣ ਜਿਹੜੀਆਂ ਸਥਿਤੀਆਂ ਪੈਦਾ ਹੋ ਗਈਆਂ ਸੈਂਟਰ ਬਿਨਾ ਕੋਈ ਸੂਬੇ ਦੀ ਸਰਕਾਰਾਂ ਨੂੰ ਚਲਾਉਣਾ ਬਹੁਤ ਔਖਾ ਹੈ। ਕਿਉਂਕਿ ਸਾਰੀਆਂ ਪਾਵਰਾਂ ਸੈਂਟਰ ਹੌਲੀ-ਹੌਲੀ ਆਪਣੇ ਕੋਲੇ ਲੈ ਗਈ। ਚਾਹੇ ਕਿਸੇ ਦਾ ਚਾਹੇ ਪਹਿਲਾਂ ਕਾਂਗਰਸ ਵਾਲੇ ਲੈ ਗਏ ਬਹੁਤੀਆਂ ਪਾਵਰਾਂ ਕੱਢ ਕੇ ਕੁਝ ਹੁਣੇ ਵੀ ਲੈ ਹੁਣ ਵਾਲੇ ਵੀ ਲੈ ਗਏ। ਸਾਰੀਆਂ ਹੁਣ ਅੱਜ ਹੈਲਥ ਡਿਪਾਰਟਮੈਂਟ ਹੈ, ਐਜੂਕੇਸ਼ਨ ਹੈ। ਰੂਰਲ ਡਵੈਲਪਮੈਂਟ ਸੇ ਸ਼ਹਿਰਾਂ ਨਾਲ ਅਰਬਨ ਡਵੈਲਪਮੈਂਟ ਸਾਰੀਆਂ ਪਾਵਰਾਂ ਦਾ ਪੈਸੇ ਉੱਥੋਂ ਆਉਂਦੇ ਨੇ ਵਿੱਚੇ ਸੇ ਰੱਖੀ ਬੈਠੇ ਨੇ ਇੰਨੇ ਫੰਡ ਪਾਓ ਇੰਨਾ ਥੋੜੂ ਵੱਡੂ ਇੰਨੇ ਪਾਓ ਇੰਨਾ ਥੋੜੂ ਵੱਡੂ ਉਹ ਸਾਰੇ ਹੀ ਪਾਵਰਾਂ ਜਿਆਦੇ ਉਹਨਾਂ ਕੋਲੇ ਆ ਉਹਨਾਂ ਇੱਕ ਇਸ ਟਿੱਟਾ ਨੂੰ ਕੱਲੀਆਂ ਨੂੰ ਚੱਲਣ ਜੋਗਾ ਸੈਂਟਰ ਦੀ ਗੰਮ ਪਾਰਟੀ ਕਰੇ ਛੱਡਿਆ ਹੀ ਨਹੀਂ ਹੈਗਾ ਸੋ ਹਾਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਰੜਕੇ ਤਾਂ ਜਿਹ ਹੈਗਾ ਫਾਇਦਾ ਸਾਡੇ ਕੋਲ ਉਹਨਾਂ ਨਾਲ ਜਿਆਦੇ મતਭੇਦ ਵੀ ਹੈ ਨਹੀਂ ਇਹੋ ਜਿਹੇ ਨਿੱਕੇ ਮੋਟੇ મતਭੇਦ ਆ ਉਹ ਠੀਕ ਹੋ ਜਾਣਗੇ ਗੱਲ ਮੇਰੀ ਦੀ ਗੱਲ ਤੁਸੀਂ ਭਾਜੀਪੀ ਉੱਤੋਂ ਸਾਰੇ ਬੋਲਦੇ ਆ ਤੁਸੀਂ ਕੱਲੇ ਬੀਜਪੀ ਦੇ ਲੀਡਰ ਤੋਂ ਜਿਹੜੇ ਨੂੰ ਮਰਜ਼ੀ ਤੇ ਇਹੋ ਕਰਦੇ ਤੁਸੀਂ ਜਿਹਨੂੰ ਮਰਜ਼ੀ ਉਹ ਕਹਿਣਗੇ ਹੋਣਾ ਚਾਹੀਦਾ ਜਰ ਫਾਇਦਾ ਫਿਰ ਅਸੀਂ ਜਿੱਤ ਜਾਗੇ ਜੋ ਕੱਲੇ ਨਹੀਂ ਸੀ ਜਿੰਦੇ ਉਹ ਵੀ ਕਹਿਣ ਇਵੇਂ ਸਾਡੇ ਲੀਡਰ ਨੂੰ ਜਿਹੜੇ ਨੂੰ ਮਰਜ਼ੀ ਕਰ ਲੋ ਜਿੰਨੇ ਬੈਠੇ ਆ ਸਾਹਮਣੇ ਤਾਂ ਨਹੀਂ ਬੋਲਣਗੇ ਕੱਲੇ-ਕੱਲੇ ਨੂੰ ਕਰ ਲਓ ਜਿਹਨੂੰ ਮਰਜ਼ੀ ਇਹ ਵੀ ਕਹਿਣਗੇ ਹੋ ਜੇ ਜਿੰਨੇ ਬੱਤ ਹੁਣ ਚ ਫਾਇਦਾ ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਲੋਕ ਚਾਹੁੰਦੇ ਐਸੋੜੇ ਕਿਤੇ ਗੱਲ ਕਰ ਲੋ ਕਿਸਾਨ ਸਭ ਤੋਂ ਵੱਧ ਉੱਠ ਸੀ ਬੀਜਪੀ ਦੇ ਕਿਸਾਨ ਵੀ ਹੁਣ ਕਹਿੰਦੇ ਜਰ ਸਮਝੌਤਾ ਕਰ ਲੋ ਆਪਾਂ ਜਿੱਤੇ ਹੀ ਪਏ ਆ ਵਪਾਰੀ ਮਜ਼ਦੂਰ ਕਿਸਾਨ ਦੁਕਾਨਦਾਰ ਸਾਰੇ ਲੋਕ ਕਹਿੰਦੇ ਹੁਣ ਇਸ ਵੇਲੇ ਸਮਝੌਤਾ ਕਰੋ ਇਹ ਫਾਇਦਾ ਇਹਨਾਂ ਨੂੰ ਮਤਲਬੋਂ ਲਾਓ ਸਾਰਿਆਂ ਨੂੰ ਕਾਗਰਸ ਨਹੀਂ ਹੋਣੀ ਚਾਹੀਦੀ ਦੁਬਾਰਾ ਆਪ ਨਹੀਂ ਚਾਹੀਦੀ ਅਸੀਂ ਦੇਖ ਲਿਆ ਜਿੰਨੇ ਕੰਮ ਹੋਇਆ ਇਕਾਦੀ ਦਲ ਦੇ ਰਾਜ 'ਚ ਹੋਇਆ ਜਿੰਨੀ ਡਿਵੈਲਪਮੈਂਟ ਹੋਈ ਇਕਾਦੀ ਦਲ ਦੇ ਰਾਜ 'ਚ ਹੋਇਆ ਜਿੰਨੀਆਂ ਸੁਖ-ਸੁਭਤਾ ਮਿਲੀਆਂ ਇਕਾਦੀ ਦਲ ਦੇ ਰਾਜ 'ਚ ਮਿਲੀਆਂ ਨੇ ਸੋ ਲੋਕੀ ਚਾਹੁੰਦੇ ਨੇ ਹੁਣ ਅਸੀਂ ਲੋਕਾਂ ਦੀ ਗੱਲ ਹੈ ਤੇ ਲੋਕਾਂ ਦੀ ਗੱਲ ਤੋਂ ਕਿਸੇ ਤੋਂ ਪਿੱਛੇ ਨਹੀਂ ਹਟਿਆ ਜਾਣਾ ਜਿਹੜੀ ਗੱਲ ਲੋਕ ਚਾਹੁੰਦੇ ਹੁੰਦੇ ਹਨ ਨਾ ਉਹ ਗੱਲ ਖੀਰ ਕਰਨੀ ਪੈਂਦੀ ਹੈ ਜੀ ਰੋਸ਼ਨੀ ਸ਼੍ਰੀ ਤੋ ਵੀ ਚਾਹੋ ਪ੍ਰਧਾਨ ਜੀ ਪ੍ਰਧਾਨ ਜੀ ਭਾਈ ਉਹਨਾਂ ਨਾਲੋਂ ਜ਼ਿਆਦਾ ਸਿਆਣਾ ਹੈ ਉਹਨਾਂ ਨੂੰ ਵੀ ਹਜੇ ਉਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਹੈ ਪ੍ਰਧਾਨ ਦੀ ਡਿਊਟੀ ਬੋਲਣਾ ਨਹੀਂ ਹੁੰਦਾ ਜਿੰਨਾ ਚਿਰ ਕੋਈ ਗੱਲ ਸਿਰੇ ਨਾ ਚੜ ਜਾਏ ਉਹਨਾਂ ਚਿਰ ਬੋਲਣਾ ਨਹੀਂ ਹੁੰਦਾ